ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ, ਇਸ ਵੀਰ ਨੂੰ ਭਾਖੜਾ ਡੈਮ ਤੇ ਖੜਾ ਕੇ ਲਾਹਨਤੀ ਅਵਾਰਡ ਦਿੱਤਾ ਜਾਵੇ।
ਉਹ ਭਰਾਵਾ, ਤੇਰੀ ਕਲਮ ਬਹੁਤ ਸੋਹਣੀ ਆ, ਬਹੁਤ ਹੀ ਸੱਚੀਆਂ ਗੱਲਾਂ ਲਿਖਦੀ ਆ। ਮੈਂ ਕਹਿੰਦਾ ਇਹਨੂੰ ਤੋੜ ਕੇ ਆਪਦੀ ਬੌਂਚ ਲੈ ਲਾ। ਲੋਕ ਮੇਰੇ ਸਾਲੇ ਰੈਪ ਲਿਖਦੇ ਨੇ ਤੇ ਇਹ ਕੁੜੀ ਆ ਵਾ ਪੈਰਾਗ੍ਰਾਫ। ਭਰਾਵਾ, ਧੱਕਾ ਤੈਨੂੰ ਦੇਣਾ ਚਾਹੀਦਾ, ਕਿਉਂਕਿ ਤੇਰੇ ਵਰਗਾ ਟੈਲੈਂਟ ਲੁਕਿਆ ਰਹੇ ਨਾ ਤਾਂ ਬਹੁਤ ਵਧੀਆ ਗੱਲ ਆ। ਪਹਿਲਾਂ ਹੀ ਨਹੀਂ ਪੰਜਾਬ 'ਚ ਟੈਂਪੂ ਜੇ ਕਾਬੂ ਆਉਂਦੇ, ਤੂੰ ਆਪਦੀਆਂ ਆਡੀ ਗਾਜਰਾਂ ਵੇਚਣ ਲੱਗ ਗਿਆ। ਤੇਰੇ 'ਚ ਭਰਾਵਾ ਕੱਲਾ ਟੈਲੈਂਟ ਨਹੀਂ ਹੈਗਾ, ਤੇਰੇ 'ਚ ਆ ਬਹੁਤ ਪਾੜ ਟੈਲੈਂਟ।
ਧੱਕਾ ਦਿੱਤਾ ਜਾਵੇ। ਮੇਰੇ ਵੀਰ, ਮੈਂ ਤੇਰਾ ਕੀ ਵਿਗਾੜ ਦਿੱਤਾ? ਮੈਨੂੰ ਇੱਕ ਗੱਲ ਦੱਸ ਦੇ ਮੇਰੇ ਵੀਰ, ਮੈਂ ਤੇਰਾ ਕੀ ਵਿਗਾੜ ਦਿੱਤਾ? ਮੈਂ
ਨਾਲੇ ਓਨਾ ਚੱਕ ਤਾਂ ਬਾਈ ਤੂੰ ਜਮਾ ਹੀ ਨਾ ਹਟੀ, ਜਿੰਨਾ ਚੱਕ ਲਾਰੈਂਸ ਬਿਸ਼ਨੋਈ ਹੋਣੀ ਤੈਨੂੰ ਧਮਕੀ ਨਹੀਂ ਦਿੰਦੇ, ਜਿੰਨਾ ਚੱਕ ਤੇਰੇ ਘਰ ਤੇ ਗੋਲੀਆਂ ਨਹੀਂ ਚੱਲਦੀਆਂ।
ਮੈਂ ਬਸ ਆਪਣਾ ਟੈਲੈਂਟ ਲੋਕਾਂ ਨੂੰ ਦਿਖਾ ਰਿਹਾ ਹਾਂ, ਇਹਦੇ ਵਿੱਚ ਕਿਹੜੀ ਬੁਰਾਈ ਵਾਲੀ ਗੱਲ ਹੋ ਗਈ ਹੈ? ਤੁਸੀਂ ਤਾਂ ਮੈਨੂੰ ਨਹਿਰ ਵਿੱਚ ਧੱਕਾ ਦੇਣ ਨੂੰ ਫਿਰਦੇ ਹੋ। ਦੱਸੋ ਮੈਂ ਤੁਹਾਨੂੰ ਕੀ ਮਾੜਾ ਕਹਿਤਾ ਵੀਰ ਜੀ? ਲਵ you ਹੈ। ਬਾਕੀ ਤੁਸੀਂ ਟਾਈਮ ਕੱਢ ਕੇ ਕਮੈਂਟ ਕੀਤਾ ਹੈ ਬ్రో, ਪਰ ਮੇਰਾ ਕੰਮ ਨਹੀਂ ਰੁਕਣਾ। ਮੈਂ ਤਾਂ ਐਦਾਂ ਹੀ ਗੀਤ ਬਣਾਉਂਦਾ ਰਹੂੰਗਾ, ਇੰਸਟਾਗ੍ਰਾਮ ਤੇ ਟੈਲੈਂਟ ਦਿਖਾਉਂਦਾ ਰਹੂੰਗਾ, ਕਿਉਂਕਿ ਮੇਰਾ ਨਾਮ ਹੈ ਕਲਾਕਾਰ ਜੀ।
ਬਾਈ, ਲੋਕ ਤਾਂ ਗਾਲਾਂ ਕੱਢਦੇ ਹੀ ਰਹਿੰਦੇ ਨੇ, ਪਰ ਮੈਂ ਵੀ ਲੋਕਾਂ ਦੇ ਨਾਲ ਆ। ਤੂੰ ਓਨਾ ਚੱਕ ਨਹੀਂ ਹਟਣਾ ਜਿੰਨਾ ਚੱਕ ਤੇਰੀ ਛਾਤੀ 'ਚ ਲੱਤਾਂ ਨਹੀਂ ਪੈਂਦੀਆਂ।